ਹਾਂਜੀ, ਕਿਵੇਂ ਬਾਈ, ਠੀਕ ਹੋ? ਪ੍ਰਸ਼ਾਦਾ ਲੈ ਕੇ ਚੱਲੇ ਹੋ?
ਹਾਂਜੀ ਹਾਂਜੀ।
ਠੀਕ ਆ। ਹੋਰ ਬਾਈ ਕਾਲੇ, ਠੀਕ ਆ? ਕੀ ਹਾਲ ਨੇ? ਹਾਂ ਬਾਈ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਵੀਰਾ ਜਿਹੜਾ ਪ੍ਰਸ਼ਾਦਾ ਲੈ ਕੇ ਜਾ ਰਿਹਾ ਨਾ, ਬਹੁਤ ਮਾੜੀ ਹਾਲਤ 'ਚ ਵੀਰ ਸਾਡੇ ਕੋਲ ਆਇਆ ਸੀ। ਇਹ ਵੀ ਪਿੱਛੇ ਬਾਈ ਵੀ। ਵੀਰੇ, ਕੀ ਨਾਂ ਤੇਰਾ? ਸੰਜੇ। ਤੇਰਾ ਕੀ ਨਾਮ ਪੁੱਤ? ਕੁਲਦੀਪ ਸਿੰਘ ਕਾਲਾ। ਤੇ ਵੀਰੇ, ਤੁਹਾਡਾ ਕੀ ਨਾਂ? ਹਰਚੰਦ ਸਿੰਘ। ਤੁਸੀਂ ਕਿੱਥੋਂ ਆਏ ਸੀ? ਮੈਂਗਲੀ ਤੋਂ। ਕਾਲੇ, ਤੂੰ ਕਿੱਥੋਂ ਆਇਆ ਸੀ?
ਬਰਨਾਲੇ ਤੋਂ।
ਬਰਨਾਲੇ ਤੋਂ। ਤੇ ਮੌੜ ਨਾਭੇ ਤੋਂ, ਹਨਾ?
ਮੌੜ ਨਾਭਾ ਤੋਂ। ਹਾਂਜੀ।
ਤੇ ਇਹ ਤਿੰਨੋਂ ਵੀਰਾਂ ਦੀਆਂ ਤੁਸੀਂ ਤਸਵੀਰਾਂ ਦੇਖੋ, ਉਸ ਟਾਈਮ ਕੀ ਹਾਲਾਤ ਸੀ ਤੇ ਅੱਜ ਕੀ ਹਾਲਾਤ ਨੇ। ਇਸ ਤਰ੍ਹਾਂ ਦੇ ਮੈਂਬਰ ਨੇ ਜਿਹੜੇ ਸਾਡੇ ਸੁਪਨਿਆਂ ਦੇ ਘਰ 'ਚ ਸੇਵਾ ਕਰਦੇ ਨੇ। ਇਹਨਾਂ ਨੂੰ ਅਸੀਂ ਕਹਿੰਦੇ ਨਹੀਂ, ਇਹ ਆਪ ਹੀ ਕਰਦੇ ਨੇ। ਇਹਨਾਂ ਨੂੰ ਕੁਛ ਅੰਦਰੋਂ ਹੀ ਪ੍ਰਮਾਤਮਾ ਨੇ ਇਹੋ ਜਿਹੀ ਸੁੱਝੀ ਸੋਝੀ ਬਖਸ਼ੀ ਆ, ਜਿਵੇਂ ਪ੍ਰਸ਼ਾਦਾ ਵਰਤਾਉਣਾ, ਪ੍ਰਸ਼ਾਦਾ ਬਣਾਉਣਾ, ਫਿਰ ਬਰਤਨ ਧੋਣੇ, ਫਿਰ ਮੰਜੇ ਬਿਸਤਰੇ ਲਾਉਣੇ, ਫਿਰ ਇੱਕ ਦੂਸਰੇ ਨੂੰ ਕਿਸੇ ਦੀਆਂ ਪੱਗਾਂ ਬੰਨ੍ਹਣੀਆਂ, ਤਿਆਰ ਕਰਨਾ, ਨਵਾਉਣਾ, ਨਹਾਉਣਾ, ਕੱਪੜੇ ਪਵਾਉਣੇ, ਬਰੱਸ਼ ਕਰਾਉਣੇ, ਚਾਹ ਦਾ ਲੰਗਰ ਵੰਡਣਾ, ਜਲ ਸਾਰਾ ਦਿਨ ਵਰਤਾਉਣਾ, ਐਸੀਆਂ ਡਿਊਟੀਆਂ ਪ੍ਰਮਾਤਮਾ ਨੇ ਲਾਈਆਂ ਹੋਈਆਂ। ਇਹ ਤਾਂ ਤਿੰਨ ਹੀ ਵੀਰ ਆ ਜਿਹੜੇ ਤੁਸੀਂ ਦੇਖ ਰਹੇ ਹੋ। ਸਾਡੇ ਪਰਿਵਾਰ 'ਚ ਅਸੀਂ ਅੱਠ ਸੌ ਮੈਂਬਰ ਆ, ਅੱਠ ਸੌ ਦੇ ਵਿੱਚੋਂ ਕਰੀਬ ਦੋ ਢਾਈ ਸੌ ਮੈਂਬਰ ਐਸੇ ਨੇ ਜਿਹੜੇ ਸਾਡੇ ਨਾਲ ਸੇਵਾ ਕਰਾਉਂਦੇ ਨੇ, ਜਿਹੜੇ ਸਾਡੀ ਇਸ ਸੇਵਾ ਨੂੰ ਆਪਣੇ ਹੱਥੀਂ ਕਰਦੇ ਨੇ। ਤੇ ਇਹ ਸਾਰੇ ਲੋਕ ਸਾਨੂੰ ਐਪਰੀਸ਼ੀਏਟ ਕਰਦੇ ਆ ਵੀ ਅਸੀਂ ਸੇਵਾ ਕਰਦੇ ਆ। ਇਹ ਅਸੀਂ ਨਹੀਂ ਕਰਦੇ, ਕਰਨ ਕਰਾਉਣ ਵਾਲਾ ਤਾਂ ਉਹੀ ਆ, ਉੱਪਰ ਵਾਲਾ ਹੀ। ਕਰੇ ਕਰੇ ਕਰਾਵੇ ਆਪੇ ਆਪ, ਮਾਨਸ ਕੇ ਨਹੀਂ ਕੁਛ ਹੱਥ। ਬਸ ਅਸੀਂ ਤਾਂ ਇੱਕ ਇਹਦਾ ਛੋਟਾ ਜਿਹਾ ਹਿੱਸਾ, ਨਿੱਕਾ ਜਿਹਾ ਹਿੱਸਾ ਵਾਂ, ਬਸ ਲੋਕਾਂ ਨੂੰ ਨਜ਼ਰ ਆਉਂਦੇ ਆ ਵੀ ਸ਼ਾਇਦ ਕਿਤੇ ਅਸੀਂ ਕਰਦੇ ਹਾਂ ਸੇਵਾ। ਬਸ ਅਰਦਾਸ ਕਰਿਓ ਇਸ ਘਰ ਦੀਆਂ ਇਹਨਾਂ ਸੇਵਾਵਾਂ ਨੂੰ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸੱਚੇ ਕਰਵਾਉਂਦੇ ਰਹਿਣ ਤੇ ਲੋੜਵੰਦਾਂ ਦੀ ਸੇਵਾ ਇੱਥੇ ਹੁੰਦੀ ਰਹੇ। Waheguru ਜੀ ਕਾ ਖਾਲਸਾ, waheguru.